UK ਸੰਸਦ ਦੇ ਵਿੱਚ ਇਤਿਹਾਸ ਰਚਿਆ ਗਿਆ ਹੈ। ਪਹਿਲੀ ਵਾਰ ਸਿੱਖ ਸੰਸਦ ਮੈਂਬਰ ਦਾ ਚਿੱਤਰ ਬਰਤਾਨਵੀ ਰਾਜੇ ਰਾਣੀਆਂ ਦੇ ਚਿੱਤਰਾਂ ਦੇ ਬਰਾਬਰ ਲਗਾਇਆ ਗਿਆ ਹੈ। ਦੱਸ ਦਈਏ ਕਿ ਯੂਰਪ ਅਤੇ ਬਰਤਾਨੀਆ ਦੇ ਪਹਿਲੇ ਦਸਤਾਰਧਾਰੀ ਸਿੱਖ ਸੰਸਦ ਮੈਂਬਰ ਲਾਰਡ ਇੰਦਰਜੀਤ singh ਦੇ ਵੱਲੋਂ ਸੰਸਦ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਣ ਅਤੇ UK ਦੇ ਲਈ ਬਿਹਤਰ ਲੋਕ ਸੇਵਾਵਾਂ ਦੇਣ ਦੇ ਯੋਗਦਾਨ ਦੇ ਵਜੋਂ ਉਹਨਾਂ ਦਾ ਚਿੱਤਰ ਵੈਸਟਮਿੰਸਟਰ ਲੰਡਨ ਦੇ ਸਥਿਤ ਬਰਤਾਨਵੀ ਸੰਸਦ ਦੇ ਉੱਪਰਲੇ ਸਦਨ ਹਾਊਸ ਆਫ ਲੋਰਡਸ ਦੇ ਬਿਸ਼ਪ ਕੋਰੀਡੋਰ ਦੇ ਵਿੱਚ ਸਥਾਪਿਤ ਕੀਤਾ ਗਿਆ। ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰ ਹੈ ਕਿ ਬਰਤਾਨਵੀ ਸੰਸਦ ਦੇ ਵਿੱਚ ਕਿਸੇ ਸਿੱਖ ਦਾ ਚਿੱਤਰ ਪ੍ਰਦਰਸ਼ਿਤ ਕੀਤਾ ਗਿਆ। ਲਾਰਡ ਇੰਦਰਜੀਤ singh ਦੇ ਚਿੱਤਰ ਦੇ ਘੁੰਡ ਚੁਕਾਈ ਸਮਾਰੋਹ ਦੇ ਵਿੱਚ ਬ੍ਰਿਟਿਸ਼ ਸਿੱਖ ਸੰਸਦ ਮੈਂਬਰਾਂ ਦੇ ਵਿੱਚ ਹੇਠਲੇ ਸਦਨ ਹਾਊਸ ਆਫ ਕੋਮਨਜ਼ ਦੇ ਪਹਿਲੇ ਸਿੱਖ ਮੈਂਬਰ ਜਿਹੜੇ ਕਿ ਤਨਮਨਜੀਤ singh ਡੇਸੀ, ਲਾਰਡ ਕੁਲਦੀਪ singh ਸਹੋਤਾ, ਸੰਸਦ ਮੈਂਬਰ ਜਸ ਅਟਵਾਲ, ਸੰਸਦ ਮੈਂਬਰ ਕੀਥ ਐਂਟਵਿਸਲ, ਸੰਸਦ ਮੈਂਬਰ ਰਿਚਰਡ ਬੇਕਨ, ਸੰਸਦ ਮੈਂਬਰ ਭਗਤ singh ਸ਼ੰਕਰ ਅਤੇ ਲੇਡੀ singh ਕਮਲਜੀਤ ਕੌਰ OBE ਸਮੇਤ ਉਹਨਾਂ ਦੇ ਪਰਿਵਾਰ ਅਤੇ ਦੋਸਤ ਵੀ ਹਾਜ਼ਰ ਸਨ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਲਾਰਡ ਇੰਦਰਜੀਤ singh ਦੇ ਯੋਗਦਾਨ ਦੀ ਪ੍ਰਸ਼ੰਸਾ ਕਰਦੇ ਹੋਏ House of Lords Heritage Committee ਦੇ ਚੇਅਰਮੈਨ ਲਾਰਡ ਸਪੀਕਰ ਫਾਲਕਨਰ ਨੇ ਕਿਹਾ ਹੈ ਕਿ ਉਹਨਾਂ ਨੇ BBC ਦੇ ਸਵੇਰ ਦੇ ਵੇਲੇ ਮਸ਼ਹੂਰ ਪ੍ਰੋਗਰਾਮ ਰਾਹੀਂ UK ਦੇ ਵਿੱਚ ਨਾਸ਼ਤੇ ਵੇਲੇ ਮੇਜ਼ਾਂ ਦੇ ਉੱਤੇ ਸਿੱਖ ਧਰਮ ਅਤੇ ਧਰਮਾਂਤਰ ਸਾਂਝਾਂ ਦੀ ਗੱਲ ਚਲਾਈ ਹੈ। ਤਨਮਨਜੀਤ singh ਡੇਸੀ ਨੇ ਕਿਹਾ ਹੈ ਕਿ ਸੰਸਦ ਦੇ ਵਿੱਚ ਲਾਰਡ ਇੰਦਰਜੀਤ singh ਦਾ ਚਿੱਤਰ ਪ੍ਰਦਰਸ਼ਿਤ ਕਰਨਾ ਇੱਕ ਇਤਿਹਾਸਕ ਕਦਮ ਹੈ ਅਤੇ ਇਹ ਚਿੱਤਰ ਇਸ ਇਤਿਹਾਸਕ ਸੰਸਦ ਭਵਨ ਦੇ ਸਭ ਸੰਸਦ ਮੈਂਬਰ ਅਤੇ ਦਰਸ਼ਕਾਂ ਦੇ ਲਈ ਖਿੱਚ ਦਾ ਕੇਂਦਰ ਬਣੇਗਾ। ਉੱਥੇ ਹੀ ਗਲੋਬਲ ਸਿੱਖ ਕੌਂਸਲ GSC ਦੇ ਖਜ਼ਾਨਚੀ ਪੰਡੂਚੇਰੀ ਤੋਂ ਹਰਸਰਨ singh ਨੇ ਇਸ ਪ੍ਰਾਪਤੀ ਦੇ ਉੱਤੇ ਦੂਰਦਰਸ਼ੀ ਨੇਤਾ ਨੂੰ ਵਧਾਈ ਦਿੰਦੇ ਹੋਏ ਕਿਹਾ ਕਿ UK ਦੀ ਸੰਸਦ ਦੇ ਵਿੱਚ ਲਾਰਡ singh ਦਾ ਚਿੱਤਰ ਲਗਾਇਆ ਜਾਣਾ ਸਮੁੱਚੀ ਸਿੱਖ ਕੌਮ ਅਤੇ ਪੰਜਾਬੀ ਸਮਾਜ ਦੇ ਲਈ ਬਹੁਤ ਮਾਣ ਵਾਲੀ ਗੱਲ ਹੈ। GSC ਦੇ ਡਿਪਟੀ ਪ੍ਰਧਾਨ ਰਾਮ singh ਨੇ ਕਿਹਾ ਹੈ ਕਿ ਇਹ ਪਹਿਲੀ ਵਾਰ ਹੈ ਕਿ ਜਦੋਂ ਕਿਸੇ ਗੁਰਸਿੱਖ ਦਾ ਚਿੱਤਰ UK ਦੀ ਮਾਣਮੱਤੀ ਸੰਸਦ ਦੀਆਂ ਕੰਧਾਂ ਦੇ ਉੱਤੇ ਸਜਾਇਆ ਹੋਵੇਗਾ। ਕੌਂਸਲ ਦੇ ਡਿਪਟੀ ਪ੍ਰਧਾਨ ਅਮਰੀਕਾ ਤੋਂ ਪਰਮਜੀਤ singh ਬੇਦੀ ਨੇ ਕਿਹਾ ਹੈ ਕਿ ਇਹ ਸਾਰੇ ਸਿੱਖਾਂ ਦੇ ਲਈ ਵੱਡੇ ਸਨਮਾਨ ਦੀ ਗੱਲ ਹੈ ਕਿ ਲਾਰਡ singh ਦੀਆਂ ਪ੍ਰਾਪਤੀਆਂ ਅਤੇ ਨਿਸਵਾਰਥ ਸੇਵਾਵਾਂ ਨੂੰ ਸਭ ਤੋਂ ਉੱਚੇ ਪੱਧਰ ਦੇ ਉੱਤੇ ਸਵੀਕਾਰਿਆ ਗਿਆ ਹੈ। ਜੀਐਸਸੀ ਦੇ ਸਕੱਤਰ ਹਰਜੀਤ ਸਿੰਘ ਗਰੇਵਾਲ ਨੇ ਕਿਹਾ ਹੈ ਕਿ ਲਾਰਡ singh ਦਾ ਇਹ ਮਾਣ ਸਨਮਾਨ ਉਹਨਾਂ ਦੇ ਵੱਲੋਂ ਜੀਵਨ ਭਰ ਦੇ ਸਮਰਪਣ ਬਰਤਾਨਵੀ ਸਮਾਜ, ਸਿੱਖ ਕੌਮ ਅਤੇ ਧਰਮਾਂ ਦੀ ਆਪਸੀ ਸਾਂਝ ਦੇ ਸਦਭਾਵ ਪ੍ਰਤੀ ਦੇ ਉਹਨਾਂ ਦੇ ਵੱਲੋਂ ਨਿਭਾਈ ਵਿਲੱਖਣ ਭੂਮਿਕਾ ਦਾ ਸਬੂਤ ਹੈ। ਕੌਂਸਲ ਦੇ ਕਾਰਜਕਾਰੀ ਮੈਂਬਰ ਮਲੇਸ਼ੀਆ ਤੋਂ ਜਗੀਰ singh ਨੇ ਕਿਹਾ ਹੈ ਕਿ UK ਦੀ ਸੰਸਦ ਅਤੇ ਧਰਮਾਂਤਰ ਸਦਭਾਵਨਾ ਮੁਹਿੰਮ ਦੇ ਵਿੱਚ ਲਾਰਡ singh ਦਾ ਯੋਗਦਾਨ ਭਵਿੱਖ ਦੀਆਂ ਪੀੜ੍ਹੀਆਂ ਅਤੇ ਹਮੇਸ਼ਾ ਪ੍ਰੇਰਣਾ ਸਰੂਪ ਰਹੇਗਾ। ਜੀਐਸਸੀ ਦੇ ਕਾਰਜਕਾਰੀ ਮੈਂਬਰ UK ਤੋਂ ਸਤਨਾਮ singh ਪੁਨੀਆ ਨੇ ਕਿਹਾ ਹੈ ਕਿ ਬੈਰੋਨ singh ਆਫ ਜਿਹੜੇ ਕਿ ਵਿੰਬਲਡਨ ਦੀ ਉਪਾਧੀ ਰੱਖਣ ਵਾਲੇ ਲਾਰਡ singh ਨੇ ਇਸ ਪ੍ਰਾਪਤੀ ਦੇ ਨਾਲ ਇੱਕ ਹੋਰ ਮੀਲ ਦਾ ਪੱਥਰ ਜਿਹੜਾ ਕਿ ਸਥਾਪਿਤ ਕੀਤਾ ਹੈ। ਉਹਨਾਂ ਨੇ ਮੁਲਕ ਦੇ ਵਿੱਚ ਸਿੱਖੀ ਕਦਰਾਂ ਕੀਮਤਾਂ ਨੂੰ ਉੱਚਾ ਚੁੱਕਿਆ ਹੈ ਅਤੇ ਬਰਤਾਨਵੀ ਸੰਸਦ ਦੇ ਵਿੱਚ ਵੀ ਸਾਰੀਆਂ ਪਾਰਟੀਆਂ ਤੋਂ ਸਨਮਾਨ ਤੇ ਪਿਆਰ ਹਾਸਲ ਕੀਤਾ। ਸਿੱਖ ਪ੍ਰਚਾਰ ਕਮੇਟੀ ਦੇ ਚੇਅਰਮੈਨ ਰਜਿੰਦਰ singh ਨੇ ਇਸ ਸਨਮਾਨ ਨੂੰ ਸਾਰੀ ਸਿੱਖ ਕੌਮ ਦੇ ਲਈ ਇੱਕ ਇਤਿਹਾਸਕ ਪ੍ਰਾਪਤੀ ਦੱਸਦੇ ਹੋਏ ਕਿਹਾ ਕਿ ਇਹ ਬਹੁਤ ਮਾਣ ਹੋਵੇਗਾ ਕਿ ਜਦੋਂ ਇੱਕ ਗੁਰਸਿੱਖ ਦਾ ਚਿੱਤਰ ਸਥਾਈ ਤੌਰ ਦੇ ਉੱਤੇ UK ਸੰਸਦ ਦੀ ਕੰਧ ਦੇ ਉੱਪਰ ਨੂੰ ਸ਼ੋਭਿਤ ਹੋਇਆ ਸਭਨਾਂ ਨੂੰ ਪ੍ਰੇਰਿਤ ਕਰਦਾ ਹੈ, ਤਾਂ ਬੇਹੱਦ ਹੀ ਮਾਣ ਵਾਲੀ ਗੱਲ ਹੈ ਜਿੱਥੇ UK ਦੀ ਸੰਸਦ ਦੇ ਵਿੱਚ ਇੱਕ ਅੰਮ੍ਰਿਤਧਾਰੀ ਸਿੱਖ ਦੀ ਚਿੱਤਰ ਜਿਹੜਾ ਕਿ ਉੱਥੇ ਸਜਾਇਆ ਗਿਆ ਹੈ।
To have my portrait installed in the important corridors of power in the British Parliament is a huge tribute, not only a matter of congratulation to myself and my family, but much more to the wider Sikh community. It recognises the part that Sikhs can play and are playing in the world today. I was appointed to the House of Lords in 2011, and since then I have spoken more than 300 times in the Lords and also for 35 years on BBC about the tolerant teachings of Sikhism, and they have been widely appreciated. The portrait is a recognition of that and the contribution of the first turban Sikh in Parliament, and it is nice for myself and my family, but much more important, very important for the entire Sikh community. It's a matter of congratulation for the entire Sikh community and also an indication of what we can do and should be doing to make our troubled world a better place.